ਸਿਵਲ ਹਸਪੀਟਲ bhawanigarh ਵਿਖੇ ਪੱਚੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਬਲਾਕ bhawanigarh ਦੇ ਆਸ਼ਾ ਵਰਕਰਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਹੈ। ਗੱਲਬਾਤ ਕਰਦਿਆਂ ਹੋਇਆਂ ਆਸ਼ਾ ਵਰਕਰਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀਆਂ ਕੁਝ ਮੰਗਾਂ ਨੇ, ਜਿਸ ਨੂੰ ਲੈ ਕੇ ਸਰਕਾਰ ਦੇ ਨਾਲ ਉਹਨਾਂ ਦਾ ਰੋਸ ਹੈ ਅਤੇ ਉਹਨਾਂ ਨੇ ਕੰਮ ਛੱਡ ਕੇ ਹੜਤਾਲ ਦਾ ਰਾਹ ਚੁਣਿਆ ਹੈ, ਕਿਉਂਕਿ ਸਰਕਾਰ ਉਹਨਾਂ ਦੀਆਂ ਲਗਾਤਾਰ ਚੱਲ ਰਹੀਆਂ ਮੰਗਾਂ ਦੇ ਉੱਤੇ ਧਿਆਨ ਨਹੀਂ ਦੇ ਰਹੀ, ਜਿਸ ਲਈ ਉਹਨਾਂ ਨੇ ਪੱਚੀ ਤੋਂ ਤੀਹ ਅਗਸਤ ਤੱਕ ਧਰਨਾ ਦਿੱਤਾ ਹੈ ਅਤੇ ਕੰਮ ਨਾ ਕਰਨ ਦਾ ਫੈਸਲਾ ਲਿਆ। ਤੁਹਾਨੂੰ ਦੱਸ ਦਈਏ ਕਿ ਅੱਜ ਇਹਨਾਂ ਦਾ ਪੰਜਵਾਂ ਦਿਨ ਹੈ, ਪਰੰਤੂ ਪੰਜਾਬ ਸਰਕਾਰ ਜਾਂ ਫਿਰ ਸਿਵਲ ਹਸਪੀਟਲ ਦਾ ਕੋਈ ਵੀ ਅਧਿਕਾਰੀ ਇਹਨਾਂ ਦੀ ਸਾਰ ਲੈਣ ਜਾਂ ਫਿਰ ਮੰਗ ਪੱਤਰ ਪ੍ਰਾਪਤ ਕਰਨ ਨਹੀਂ ਆਇਆ। ਜਦੋਂ bhawanigarh ਦੇ ਐਸਐਮਓ ਦੇ ਨਾਲ ਇਸ ਬਾਬਤ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਸਰਕਾਰੀ ਕੰਮ ਦੇ ਲਈ ਸਿਵਲ ਹਸਪੀਟਲ ਸੰਗਰੂਰ ਗਏ ਹੋਏ ਹਨ ਅਤੇ ਜਦੋਂ ਉਹਨਾਂ ਨੂੰ ਫੋਨ ਰਾਹੀਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ। ਆਸ਼ਾ ਵਰਕਰਾਂ ਨੇ ਰੋਸ ਜਤਾਉਂਦਿਆਂ ਹੋਇਆਂ ਕਿਹਾ ਕਿ ਉਹਨਾਂ ਦੀਆਂ ਮੰਗਾਂ ਨੇ ਤਾਂ ਸਰਕਾਰ ਨੂੰ ਉਹਨਾਂ ਮੰਗਾਂ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ।
ਮੇਰਾ ਨਾਮ ਰਾਣੋ ਖੇੜੀ ਗਿੱਲਾ, ਸੂਬਾ ਕਨਵੀਨਰ, ਆਸ਼ਾ ਵਰਕਰ ਆਸ਼ਾ ਫੈਸਿਲਿਟੇਟਰ ਸਾਂਝਾ ਮੋਰਚਾ ਪੰਜਾਬ, ਜੋ ਕਿ ਸਾਡਾ ਪੱਚੀ ਤਰੀਕ ਤੋਂ ਇਕੱਤੀ ਤਰੀਕ ਤੱਕ ਰੋਸ ਪ੍ਰਦਰਸ਼ਨ ਜਿਹੜਾ ਕੰਮ ਛੋੜ ਹੜਤਾਲ ਸਾਡੀ ਚੱਲ ਰਹੀ ਆ ਸਾਂਝੇ ਮੋਰਚੇ ਵੱਲੋਂ, ਜੋ ਕਿ ਸਾਡਾ ਚਾਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਹੈਗਾ, ਜਿਹਦੇ ਵਿੱਚ ਸਾਡੀ ਪੱਚੀ ਤੋਂ ਇਕੱਤੀ ਤੱਕ ਜਿਹੜੀ ਕੰਮ ਛੋੜ ਹੜਤਾਲ ਚੱਲ ਰਹੀ ਆ, ਜਿਹਦਾ ਅੱਜ ਪੰਜਵਾਂ ਦਿਨ ਹੈਗਾ। ਪਰ ਪੰਜਾਬ ਸਰਕਾਰ ਨੂੰ ਪੰਜ ਦਿਨਾਂ ਦੇ ਵਿੱਚ ਕੋਈ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚੀ ਨਹੀਂ ਗੀ। ਤੇ ਦੂਸਰੀ ਗੱਲ, ਜਦੋਂ ਵੀ ਆਸ਼ਾ ਵਰਕਰ ਦਾ ਕੋਈ ਕੰਮ ਹੁੰਦਾਗਾ, ਤਾਂ ਕੋਈ ਸਿਹਤ ਮਹਿਕਮੇ ਦਾ ਹੋਵੇ ਚਾਹੇ ਕੋਈ ਪਿੰਡ ਪੱਧਰ ਤੇ ਹੋਵੇ, ਤਾਂ ਉਹਦੇ ਵਿੱਚ ਆਸ਼ਾ ਵਰਕਰ ਨੂੰ ਪਹਿਲ ਦੇ ਆਧਾਰ ਤੇ ਕੰਮ ਜਿਹੜੇ ਉਹ ਗਿਣਾਏ ਜਾਂਦੇ ਨੇ ਤੇ ਆਸ਼ਾ ਵਰਕਰ ਕਰਦੀ ਵੀ ਆ। ਤੇ ਜਦੋਂ ਪੰਜਾਬ ਸਰਕਾਰ ਨੇ ਸੱਤਾ ਤੇ ਆਉਣ ਤੋਂ ਪਹਿਲਾਂ ਆਸ਼ਾ ਵਰਕਰ ਨਾਲ ਵਾਅਦੇ ਵੀ ਕਰੇ ਸੀ, ਅੰਮ੍ਰਿਤਸਰ ਦੀ ਧਰਤੀ ਤੇ ਮੀਟਿੰਗ ਬੁਲਾ ਕੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ, ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਨੂੰ ਜਿਹੜਾ ਉਹਨਾਂ ਨੂੰ ਪੱਚੀ ਸੌ ਰੁਪਏ ਦਿੱਤਾ ਜਾ ਰਿਹਾ ਉਹ ਅਸੀਂ ਦੁੱਗਣਾ ਕਰਾਂਗੇ। ਪਰ ਪੰਜਾਬ ਸਰਕਾਰ ਨੇ ਦੁੱਗਣਾ ਤਾਂ ਕੀ ਕਰਨਾ ਸੀ, ਜਿਹੜੇ ਸਾਡੇ ਭੱਤੇ ਕੱਟੇ ਗਏ ਆ, ਕੱਟੇ ਹੋਏ ਭੱਤੇ ਸਾਡੇ ਮੀਟਿੰਗ ਕਰਕੇ ਚੰਡੀਗੜ੍ਹ ਦੇ ਵਿੱਚ ਤੇ ਮੰਨ ਵੀ ਲਏ ਸੀ, ਪਰ ਮੰਨੀ ਹੋਈ ਮੰਗ ਸਾਡੀ ਹਜੇ ਤੱਕ ਲਾਗੂ ਨਹੀਂ ਕਰੀ ਪੰਜਾਬ ਸਰਕਾਰ ਨੇ। ਸਾਡੀਆਂ ਆਸ਼ਾ ਵਰਕਰ ਆਸ਼ਾ ਫੈਸਿਲਿਟੇਟਰ ਭੈਣਾਂ 'ਚ ਪੂਰੇ ਪੰਜਾਬ ਭਰ 'ਚ ਪੂਰਾ ਰੋਸ ਪਾਇਆ ਜਾ ਰਿਹਾ ਕਿ ਪੰਜਾਬ ਸਰਕਾਰ ਕਰ ਰਹੀ ਹੈ ਤਾਂ ਕੀ ਕਰ ਰਹੀ ਹੈ, ਉਹ ਵੀ ਆਸ਼ਾ ਵਰਕਰ ਨਾਲ ਇੱਕ ਨਗੂਣੇ ਜਿਹੇ ਭੱਤੇ ਤੇ ਕੰਮ ਕਰ ਰਹੀ ਹੈ, ਇੱਕ ਇੱਕ ਦੋ ਦੋ ਰੁਪਈਆਂ ਤੇ ਕੰਮ ਕਰਨ ਵਾਲੀਆਂ ਆਸ਼ਾ ਵਰਕਰ ਭੈਣਾਂ ਅੱਜ ਮਾਨ ਸਰਕਾਰ ਦੀ ਸਰਕਾਰ ਦੇ ਸਰਕਾਰ ਦੇ ਵਿੱਚ ਨਿਰਾਸ਼ ਹੋਈਆਂ ਬੈਠੀਆਂ ਨੇ। ਵਰਕਰ ਆਸ਼ਾ ਫੈਸਿਲਿਟੇਟਰ ਦੀਆਂ ਸਿਰਫ ਚਾਰ ਮੁੱਖ ਡਿਮਾਂਡ ਨੇ ਸਾਂਝੇ ਮੋਰਚੇ ਵੱਲੋਂ ਇਸ ਟਾਈਮ। ਪਹਿਲੀ ਮੰਗ ਆ ਵੀ ਜਿਹੜੀਆਂ ਸਾਡੀਆਂ ਆਸ਼ਾ ਵਰਕਰ ਭੈਣਾਂ ਰਿਟਾਇਰ ਹੋ ਕੇ ਘਰਾਂ ਨੂੰ ਜਾ ਚੁੱਕੇ ਨੇ, ਉਹਨਾਂ ਦੀ ਪੈਨਸ਼ਨ ਦਾ ਪ੍ਰਬੰਧ ਕਰਾਇਆ ਜਾਵੇ। ਪਹਿਲੀ ਮੰਗ ਸਾਡੀ ਆਸ਼ਾ ਵਰਕਰ ਦੀ ਸਾਂਝੇ ਮੋਰਚੇ 'ਚ ਇਹ ਆ। ਦੂਜੀ ਮੰਗ ਹੈਗੀ ਆ ਕਿ ਜਿਹੜਾ ਪੱਚੀ ਸੌ ਰੁਪਈਆ ਸਰਕਾਰ ਨੇ ਸਾਨੂੰ ਦਿੱਤਾ ਸੀ, ਉਹਨੂੰ ਡਬਲ ਕਰਨ ਦਾ ਜਿਹੜਾ ਸਾਡੇ ਨਾਲ ਵਾਅਦਾ ਹੋਇਆ ਸੀ, ਉਹਨੂੰ ਡਬਲ ਕੀਤਾ ਜਾਵੇ। ਦੂਜੀ ਮੰਗ ਸਾਡੀ ਇਹ ਆ। ਤੀਜੀ ਮੰਗ ਸਾਡੀ ਹੈਗੀ ਜਿਹੜੇ ਸਾਡੇ ਭੱਤੇ ਕੱਟੇ ਗਏ ਸੀ, ਉਹਨੂੰ ਬਹਾਲ ਕਰਕੇ ਉਹਨਾਂ ਨੂੰ ਲਾਗੂ ਕਰੀ ਜਾਵੇ। ਜਿਹੜੀ ਸਾਡੀ ਚੌਥੀ ਮੰਗ ਆ, ਜੇ ਸਰਕਾਰ ਸਾਡੇ ਤੋਂ ਚੌਵੀ ਘੰਟੇ ਕੰਮ ਲੈ ਸਕਦੇ ਤਾਂ ਸਾਨੂੰ ਉਜਰਤ ਦੇ ਘੇਰੇ 'ਚ ਲਿਆ ਕੇ ਸਾਨੂੰ ਘੱਟੋ ਘੱਟ ਜਿਹੜੀ ਤਨਖਾਹ ਡੀਸੀ ਰੇਟ ਉਹ ਦੇਣੀ ਚਾਹੀਦੀ ਆ। ਉਹ ਪੰਜਾਬ ਸਰਕਾਰ ਦਾ ਸਾਨੂੰ ਅਠਾਰਾਂ ਅਠਾਰਾਂ ਸਾਲ ਹੋ ਗਏ ਕੰਮ ਕਰਦੇ ਨੂੰ ਸਿਹਤ ਮਹਿਕਮੇ ਦੇ ਵਿੱਚ, ਪਰ ਅਠਾਰਾਂ ਸਾਲ ਦੇ ਕੰਮ ਕਰਨ ਦੇ ਬਾਵਜੂਦ ਸਾਡੀ ਡਿਊਟੀ ਚੌਵੀ ਘੰਟੇ ਆ, ਪਰ ਰੁਪਈਆ ਸਾਨੂੰ ਇੱਕ ਜਾਂ ਦੋ ਰੁਪਈਏ ਕੰਮ ਦੇ ਕੇ ਸਾਨੂੰ ਸਰਕਾਰ ਸਾਤੋਂ ਕੰਮ ਲੈਂਦੀ ਆ। ਕਰੋਨਾ 'ਚ ਕੰਮ ਆਸ਼ਾ ਵਰਕਰ ਨੇ ਕਰਿਆ, ਮਲੇਰੀਆ ਦਾ ਕੰਮ ਆਸ਼ਾ ਵਰਕਰ ਕਰਦੀ ਆ। ਪਿੰਡ ਦੇ ਵਿੱਚ ਕੋਈ ਵੀ ਬਿਮਾਰੀ ਆਉਂਦੀ ਆ ਕਿਸੇ ਵੀ ਤਰ੍ਹਾਂ ਦੀ, ਤਾਂ ਉਹਦੇ ਵਿੱਚ ਆਸ਼ਾ ਵਰਕਰ ਪਹਿਲ ਦੇ ਆਧਾਰ ਤੇ ਕੰਮ ਕਰਦੀ ਆ ਤੇ ਕਰਦੀ ਆ ਵੀ ਤੇ ਕਰਦੀ ਵੀ ਰਹੂਗੀ। ਆਸ਼ਾ ਵਰਕਰ ਕੰਮ ਤੋਂ ਮਨਾ ਨਹੀਂ ਕਰਦੀ, ਆਸ਼ਾ ਵਰਕਰ ਕੰਮ ਕਰਨ ਲਈ ਹਾਜ਼ਰ ਆ। ਦਿਨ ਰਾਤ ਜਦੋਂ ਮਰਜ਼ੀ ਕੰਮ ਲਓ, ਪਰ ਆਸ਼ਾ ਨੂੰ ਉਜਰਤ ਦੇ ਘੇਰੇ 'ਚ ਲਿਆ ਕੇ ਉਹਨੂੰ ਘੱਟੋ ਘੱਟ ਡੀਸੀ ਰੇਟ ਦਿੱਤਾ ਜਾਵੇ ਤੇ ਉਹਦੀ ਪੈਨਸ਼ਨ ਦਾ ਪ੍ਰਬੰਧ ਕਰਿਆ ਜਾਵੇ, ਕੱਟੇ ਹੋਏ ਭੱਤੇ ਬਹਾਲ ਕਰੇ ਜਾਣ ਤੇ ਆਸ਼ਾ ਵਰਕਰ, ਆਸ਼ਾ ਫੈਸਿਲਿਟੇਟਰ ਨੂੰ ਮਾਨ ਸਨਮਾਨ ਵੀ ਦਿੱਤਾ ਜਾਵੇ।
ਹਾਂਜੀ, ਮੈਂ ਬਲਜੀਤ ਕੌਰ, ਮੇਰਾ ਨਾਮ ਬਲਜੀਤ ਕੌਰ ਹੈ, ਆਸ਼ਾ ਵਰਕਰ, ਪਿੰਡ ਕਪਿਆਲ। ਮੈਂ ਸਾਡਾ ਇਹ ਕਹਿਣਾ ਹੈ, ਮਤਲਬ ਪੱਚੀ ਤਰੀਕ ਤੋਂ ਲੈ ਕੇ ਅੱਜ ਉਨੱਤੀ ਤਰੀਕ ਹੋ ਗਈ ਜੀ, ਇੰਨਾ ਟਾਈਮ ਹੋ ਗਿਆ, ਕਿਸੇ ਨੇ ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਜੀ ਕੀਤੀ, ਕਿਉਂਕਿ ਇਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਮਤਲਬ ਆਸ਼ਾ ਵਰਕਰ ਬੈਠੇ ਨੇ ਵੀ ਕੀ ਮੰਗ ਰਹੀਆਂ ਨੇ, ਕੀ ਡਿਮਾਂਡਾਂ ਨੇ ਇਹਨਾਂ ਦੀਆਂ, ਕਿ- ਇੰਨੀਆਂ ਕਿੰਨੀਆਂ ਕੁ ਲੱਖਾਂ ਦੀਆਂ ਡਿਮਾਂਡਾਂ ਨੇ ਸਾਡੀਆਂ ਵੀ ਜਿਹੜੀਆਂ ਇਹ ਪੂਰੀਆਂ ਨਹੀਂ ਕਰ ਸਕਦੇ ਹੈਗੇ। ਜੇ ਸਾਡੀਆਂ ਡਿਮਾਂਡਾਂ ਨਹੀਂ ਪੂਰੀਆਂ ਹੋ ਸਕਦੀਆਂ ਤਾਂ ਫਿਰ ਹੋਰ ਡਾਕਟਰਾਂ ਦੀ ਵੀ ਨਹੀਂ ਸਕਦੀਆਂ ਜੀ। ਇਹ ਤਾਂ ਜਦੋਂ ਸਾਡੀ ਨਿੱਕੀ ਨਿੱਕੀ ਡਿਮਾਂਡ ਸਾਡੀ ਨਹੀਂ, ਇੱਕ ਇੱਕ ਦੋ ਦੋ ਰੁਪਏ ਸਾਡੇ ਨਹੀਂ ਪੂਰੇ ਕਰ ਸਕਦੇ ਹੈਗੇ, ਐਡੇ ਐਡੇ ਵੱਡਾ ਡਾਕਟਰਾਂ ਦੇ ਕਿੱਥੋਂ ਮ- ਡਿਮਾਂਡਾਂ ਪੂਰੀਆਂ ਕਰ ਦੇਣਗੇ ਜੀ? ਸਾਰਾ ਦਿਨ ਅਸੀਂ ਕੰਮ ਕਰਦੇ ਥੱਕ ਜਾਂਦੇ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅੱਜ ਸਾਨੂੰ ਪੰਜ ਦਿਨ ਹੋ ਗਏ ਧਰਨੇ ਤੇ ਬੈਠਿਆਂ ਨੂੰ। ਕੀ ਗੱਲ, ਇਹਨਾਂ ਨੂੰ ਪਤਾ ਨਹੀਂ ਲੱਗਦਾ? ਕੀ ਗੱਲ, ਇਹ ਗ- ਗੂੰਗੀ ਵਾਲੀ ਸਰਕਾਰ, ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਇੱਥੇ ਆਸ਼ਾ ਵਰਕਰ ਬੈਠੇ ਨੇ, ਕਿਉਂ ਬੈਠੇ ਨੇ, ਕਿਉਂ ਨਹੀਂ ਬੈਠੀਆਂ? ਸਾਰੇ ਜਿੱਦ- ਜ਼ਿਲ੍ਹੇ ਪੱਧਰ ਤੇ ਸਾਡੀ ਆਸ਼ਾ ਵਰਕਰ ਬੈਠੀਆਂ ਨੇ, ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਜੀ ਹੋਈ।